ਭਾਈ ਮਣੀ ਸਿੰਘ ਦੇ ਖਾਨਦਾਨ ਦੇ 90 ਜੀ ਸ਼ਹੀਦ ਹੋਏ ਸਿੱਖ ਕੌਮ ਲਈ। ਉਹਨਾਂ ਦੇ ਭਰਾ, ਉਹਨਾਂ ਦੇ ਪੁੱਤਰ, ਉਹਨਾਂ ਦੇ ਚਾਚੇ ਤਾਏ, ਇੱਥੋਂ ਤੱਕ ਕਿ ਉਹਨਾਂ ਦੇ ਪੋਤੇ ਵੀ ਸ਼ਹੀਦ ਹੋਏ। ਭਾਈ ਮਣੀ ਸਿੰਘ ਦੇ ਦਾਦਾ ਜੀ ਸਰਦਾਰ ਬੱਲੂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਪਹਿਲੀ ਲੜਾਈ ਲੜੀ, ਉਸ ਵਿੱਚ ਸ਼ਹੀਦ ਹੋਏ। 12 ਭਰਾਵਾਂ ਵਿੱਚੋਂ 11 ਭਰਾ ਸ਼ਹੀਦ ਹੋਏ, 10 ਪੁੱਤਰਾਂ ਵਿੱਚੋਂ 7 ਪੁੱਤਰ ਸ਼ਹੀਦ ਹੋਏ, 10 ਪੋਤੇ ਭਾਈ ਮਣੀ ਜੀ ਦੇ ਸ਼ਹੀਦ ਹੋਏ। ਭਾਈ ਮਣੀ ਸਿੰਘ ਦੇ ਪੁੱਤਰ ਬਾਬਾ ਬਚਿੱਤਰ ਸਿੰਘ, ਜਿਹਨੇ ਨਾਗਣੀ ਮਾਰੀ ਸੀ ਹਾਥੀ ਦੇ ਸਿਰ 'ਚ, ਉਹ ਸ਼ਹੀਦ ਹੋਏ। ਭਾਈ ਉਦੇ ਸਿੰਘ ਸਰਸਾ ਦੀ ਨਦੀ ਤੇ ਸ਼ਹੀਦ ਹੋਏ। ਭਰਾ ਭਾਈ ਦਿਆਲਾ ਸਿੰਘ ਜੀ ਉਬਲਦੀ ਦੇਗ ਵਿੱਚ ਬਿਠਾ ਕੇ ਸ਼ਹੀਦ ਕੀਤੇ ਗਏ। ਹਰੀ ਚੰਦ ਭੰਗਾਣੀ ਦੀ ਲੜਾਈ ਵਿੱਚ ਸ਼ਹੀਦ ਹੋਏ। 40 ਮੁਕਤਿਆਂ ਵਿੱਚੋਂ ਇੱਕ ਸਿੰਘ ਮੁਕਤਾ ਭਾਈ ਸਾਹਿਬ ਦੇ ਖਾਨਦਾਨ ਵਿੱਚੋਂ ਸ਼ਹੀਦ ਹੋਇਆ। ਲੱਖੀ ਸ਼ਾਹ ਵਣਜਾਰਾ, ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸ਼ਿਸ਼ਕਾਰ ਕੀਤਾ, ਭਾਈ ਮਣੀ ਸਾਹਿਬ ਜੀ ਦੇ ਸਹੁਰਾ ਜੀ ਸਨ। 13 ਸਾਲ ਦੀ ਉਮਰ ਵਿੱਚ ਗੁਰੂ ਹਰਰਾਏ ਸਾਹਿਬ ਜੀ ਦੇ ਲੜ ਲੱਗ ਗਏ ਸਨ ਭਾਈ ਮਣੀ ਜੀ। 94 ਸਾਲ ਦੀ ਉਮਰ ਵਿੱਚ ਭਾਈ ਮਣੀ ਜੀ ਦੇ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ।